ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦਾ ਬਾਬਾ ਪ੍ਰਗਟ ਸਿੰਘ ਜਥੇਦਾਰ ਜ਼ਿਲ੍ਹੇ ਦੇ, ਬੀਕਾਨੇਰ ਜ਼ਿਲ੍ਹੇ ਦੇ ਜਥੇਦਾਰ, ਇੱਥੇ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਥੇਬੰਦੀਆਂ ਮੈਂ ਬੁਲਾਈਆਂ ਸੀ, ਨਿਹੰਗ ਸਿੰਘ ਫੌਜਾਂ। ਇੱਥੇ ਕਿਸੇ ਦੇ ਘਰ, ਕੰਬੋਜ ਸਮਾਜ ਦਾ ਘਰ ਹੈ, ਦਰਸ਼ਨ ਚੰਦ ਸਨੋਫ ਸੋਹਣਾ ਰਾਮ, ਇਹਨਾਂ ਦੇ ਘਰ ਮਹਾਰਾਜ ਸਰੂਪ ਦੀ ਨਿਰਾਦਰ ਹੋ ਰਿਹਾ ਸੀ, ਜਿਸ ਨੇ ਪ੍ਰਸ਼ਾਸਨ ਨੇ ਫੈਸਲਾ ਲਿਆ ਹੈ, ਜਥੇਬੰਦੀਆਂ ਨੇ ਫੈਸਲਾ ਕੀਤਾ ਸੀ ਕਿ ਮਹਾਰਾਜ ਸਰੂਪ ਇੱਥੋਂ ਹਟਾ ਕੇ ਅਸੀਂ ਗੁਰੂ ਘਰ ਆ, ਜਿਸ ਦੇ ਵਿੱਚ ਦਾਸ ਸੇਵਾ ਕਰ ਰਿਹਾ ਹੈ, ਉਸ ਜਗ੍ਹਾ ਤੇ ਮਹਾਰਾਜ ਸਰੂਪ ਲਿਜਾ ਕੇ ਅਸੀਂ ਪ੍ਰਕਾਸ਼ ਕਰਾਂਗੇ। ਫਿਰ ਐਸ ਐਚ ਓ ਸਾਹਿਬ ਨੇ ਫੈਸਲਾ ਲਿਆ ਆ, ਗਜਨੇਰ ਵਾਲੇ ਨੇ, ਔਰ ਬੱਜੂ ਦੀ ਪੁਲਿਸ ਆਈ ਸੀ, ਪੁਲਿਸ ਪ੍ਰਸ਼ਾਸਨ, ਤਹਿਸੀਲ ਬੱਜੂ, ਜ਼ਿਲ੍ਹਾ ਬੀਕਾਨੇਰ, ਰਾਜਸਥਾਨ ਵਿੱਚ ਇਹ ਪੈਂਦਾ। ਸਾਰੇ ਜਥੇਬੰਦੀਆਂ ਨੂੰ ਔਰ ਸਿੱਖ ਭਰਾਵਾਂ ਨੂੰ, ਸਾਰਿਆਂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮਾਮਲਾ ਹੈ, ਨਿਰਾਦਰ ਹੋ ਰਿਹਾ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਪੁਲਿਸ ਪ੍ਰਸ਼ਾਸਨ ਨੇ ਫੈਸਲਾ ਲਿਆ, ਜਿਨ੍ਹਾਂ ਦੇ ਘਰੇ ਨਿਰਾਦਰ ਹੋ ਰਿਹਾ, ਚਾਲੀ ਸਾਲ ਤੋਂ ਨਿਰਾਦਰ ਹੋ ਰਿਹਾ ਬਿਨਾਂ ਅੰਮ੍ਰਿਤਧਾਰੀ ਤੋਂ, ਉਹਨਾਂ ਨੇ ਜਿਹੜੇ ਸੇਵਾ ਕਰ ਰਹੇ ਦਰਸ਼ਨ ਚੰਦ ਜੀ, ਉਹਨਾਂ ਨੇ ਕੇਸਾਧਾਰੀ ਨੀਗੇ, ਮੋਨੇ ਆ, ਦਾੜੀ ਕੇਸ ਕਤਲ ਕਰਵਾਏ ਹੋਏ ਆ, ਸਿਰ ਤੋਂ ਵੀ ਮੋਨੇ ਆ, ਦਾੜਾ ਵੀ ਹੈ ਨਹੀਂ, ਦਾੜਾ ਪ੍ਰਕਾਸ਼ ਵੀ ਹੈ ਨਹੀਂ। ਉਹਨਾਂ ਨੇ ਚਾਲੀ ਸਾਲ ਤੋਂ, ਪੰਦਰਾਂ ਸਾਲ ਤੋਂ ਉਹ ਸੇਵਾ ਕਰ ਰੱਖੇ ਆ, ਸੋਹਣਾ ਰਾਮ ਕਰ ਰਹੇ ਸੀਗੇ ਸੇਵਾ, ਪੰਦਰਾਂ ਸਾਲ ਪੱਚੀ ਸਾਲ ਤੋਂ ਉਹ ਸੇਵਾ ਕਰ ਰਹੇ ਸੀ। ਮਹਾਰਾਜ ਸਰੂਪ ਦਾ ਕੋਈ ਪਤਾ ਨਹੀਂ ਕਿੱਥੋਂ ਲਿਆਂਦਾ, ਕਿੱਥੋਂ ਨਹੀਂ। ਅਗਰ ਹਾਂ, ਮੈਨੂੰ ਜਥੇਦਾਰੀ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨੇ ਮੈਨੂੰ ਜਥੇਦਾਰੀ ਬਖਸ਼ੀ, ਮੈਂ ਇਹ ਮੁੱਦਾ ਚੱਕਿਆ, ਮੈਂ ਜਥੇਬੰਦੀਆਂ ਔਰ ਨਿਹੰਗ ਸਿੰਘ ਫੌਜਾਂ ਨੂੰ ਮੈਂ ਸੱਦਿਆ। ਨਿਹੰਗ ਸਿੰਘ ਫੌਜਾਂ ਨੂੰ ਹੁਣ ਵੀ ਬੇਨਤੀ ਆ ਕਿ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਫੈਸਲਾ ਲਿਆ ਏ, ਇਹ ਪ੍ਰਸ਼ਾਸਨ ਨੇ ਫੈਸਲਾ ਲਿਆ, ਐਸ ਐਚ ਓ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਦੋ ਮਹੀਨਿਆਂ ਦਾ ਇਹਨਾਂ ਨੂੰ ਟਾਈਮ ਦਿਓ। ਦਰਗਾਹ ਆ ਜਿੱਥੇ ਮਹਾਰਾਜ ਸਰੂਪ ਦਾ ਪ੍ਰਕਾਸ਼ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਉੱਥੇ ਹੀ ਦਰਗਾਹ ਆ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਹੀ ਓਨੀ ਸੰਗਤ ਉੱਥੇ ਮੱਥਾ ਟੇਕਦੀ ਆ ਦਰਗਾਹ ਤੇ ਸ਼ਹਿਨਸ਼ਾਹ ਪੀਰ ਦੀ, ਤੇ ਉੱਥੇ ਹੀ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੀ ਆ। ਉਸ ਕਰਕੇ ਵਿਵਾਦ ਹੋਇਆ। ਹੁਣ ਪੁਲਿਸ ਨੇ, ਪ੍ਰਸ਼ਾਸਨ ਨੇ ਫੈਸਲਾ ਲਿਆ ਕਿ ਇਹ ਇੱਕ ਵਿੱਘਾ ਦੂਰ ਦਰਬਾਰ ਸਾਹਿਬ ਬਣਾ ਕੇ ਉੱਥੇ ਮਹਾਰਾਜ ਸਰੂਪ ਮਹਾਰਾਜ ਦਾ ਪ੍ਰਕਾਸ਼ ਹੋਊਗਾ, ਮਹਾਰਾਜ ਸਰੂਪ ਉੱਥੇ ਲਿਜਾਏ ਜਾਣਗੇ, ਇੱਕ ਵਿੱਘਾ ਦੂਰ ਜਾ ਚਾਰ ਦੀਵਾਰੀ ਤੇ ਦਰਬਾਰ ਸਾਹਿਬ ਬਣਨਗੇ। ਉਹ ਦੋ ਮਹੀਨਿਆਂ ਦਾ ਟਾਈਮ ਦਿੱਤਾ, ਕਿਉਂਕਿ ਸਰਦੀਆਂ ਦੇ ਦਿਨ ਆ, ਇਸ ਕਰਕੇ ਦੋ ਮਹੀਨਿਆਂ ਦਾ ਟਾਈਮ ਐਸ ਐਚ ਓ ਸਾਹਿਬ ਨੇ ਦਿੱਤੇ ਆ। ਤੇ ਉੱਥੇ ਜਥੇਬੰਦੀਆਂ ਸਹਿਮਤ, ਦੋ ਮਹੀਨਿਆਂ ਦਾ ਬਾਅਦ ਅਗਰ ਨਹੀਂ ਇਹ ਕਰਦੇ, ਫਿਰ ਪ੍ਰਸ਼ਾਸਨ ਨੇ ਖੁੱਲ੍ਹ ਛੂਟ, ਪ੍ਰਸ਼ਾਸਨ ਨੇ ਫਿਰ ਛੁੱਟੀ ਦਿੱਤੀ ਆ ਕਿ ਫਿਰ ਜਥੇਬੰਦੀਆਂ ਆਪਦੀ ਮਰਿਆਦਾ ਨਾਲ, ਨਾ ਤਾਂ ਇਹਨਾਂ ਦੇ ਕਰਿਆ ਮਰਿਆਦਾ ਚੇਂਜ ਹੋਣੀ ਆ, ਜਿਹੜੀ ਮਹਾਰਾਜ ਨੇ ਚਲਾਈ ਮਰਿਆਦਾ ਉਹੀ ਰਹਿਣੀ ਆ। ਪਰ ਇਹ ਜਿਹੜੇ ਮੌਨੇ ਹੋ ਕੇ ਪਾਠ ਕਰਨਾ, ਅਖੰਡ ਪਾਠ ਵੀ ਕਰਦਾ ਜਿਹੜਾ ਦਰਸ਼ਨ ਚੰਦ ਆ, ਇਹ ਅਖੰਡ ਪਾਠੀ ਵੀ ਆ, ਇਹ ਅਖੰਡ ਪਾਠ ਵਿੱਚ ਰੋਲ ਲਾਉਂਦਾ ਆ, ਸਹਿਜ ਪਾਠ ਕਰਕੇ ਆਉਂਦਾ ਲੋਕਾਂ ਦੇ ਘਰੇ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਮਾਈ ਬਣਾਈ ਹੋਈ ਆ, ਕਮਾਈ ਕਰਦੇ ਇੱਥੇ। ਇਹ ਦੋ ਜਗ੍ਹਾ ਤੇ ਆ। ਪਹਿਲਾਂ ਇੱਕ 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 ਕੰਮ ਸਲਟਣ ਤੋਂ ਬਾਅਦ ਜਥੇਬੰਦੀਆਂ, ਦੇਸਾਂ ਵਿਦੇਸਾਂ ਵਿੱਚ ਬੈਠੇ ਜਥੇਬੰਦੀਆਂ, ਸਿੱਖ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਬਾਈ ਬਾਈ ਮਾਰਚ ਨੂੰ ਇੱਥੇ, ਹੁਣ ਦੋ ਮਹੀਨੇ ਪੂਰੇ ਹੋਏ ਨੇ, ਬਾਈ ਮਾਰਚ ਨੂੰ ਇੱਥੇ ਪਹੁੰਚਣ ਦਾ ਆਪ ਜੀ ਨੂੰ ਬੇਨਤੀ ਹੈ। ਦਾਸ ਬੇਨਤੀ ਕਰ ਰਿਹਾ ਹੱਥ ਜੋੜ ਕੇ, ਇੰਨੀਆਂ ਖੇਮਾ ਜੇ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।